ਸਿੱਖ ਇਤਿਹਾਸ ਕੁਰਬਾਨੀਆਂ ਤੇ ਸ਼ਹਾਦਤਾਂ ਨਾਲ ਭਰਿਆ ਹੋਇਆ ਇਤਿਹਾਸ ਹੈ। ਤੇ ਜੇ ਗੱਲ ਕਰੀਏ ਮਾਝੇ ਦੀ ਧਰਤੀ ਦੀ, ਤੇ ਮਾਝੇ ਦੀ ਧਰਤੀ ਨੂੰ ਖਾਸ ਬਖਸ਼ਿਸ਼ਾਂ ਵੀ ਨੇ ਤੇ ਇਸ ਧਰਤੀ ਦੇ ਉੱਤੇ ਕੋਈ ਅਜਿਹਾ ਨਗਰ ਹੋਵੇਗਾ ਜਿੱਥੇ ਗੁਰੂ ਤੋਂ ਆਪਾ ਵਾਰਨ ਵਾਲਿਆਂ ਨੇ ਕੋਈ ਕਸਰ ਛੱਡੀ ਹੋਵੇਗੀ। ਸੋ ਅੱਜ ਜਿਸ ਸਥਾਨ ਤੇ ਪਹੁੰਚੇ ਹਾਂ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਵਾਂ ਹੈ। ਇੱਥੇ ਭਾਈ ਤਾਰਾ ਸਿੰਘ ਵਾਂ ਦਾ ਡੇਰਾ ਹੋਇਆ ਕਰਦਾ ਸੀ। ਭਾਈ ਤਾਰਾ ਸਿੰਘ ਵਾਂ ਦਾ ਜਨਮ ਸੰਨ 1694 ਈਸਵੀ ਦੇ ਵਿੱਚ ਭਾਈ ਗੁਰਦਾਸ ਸਿੰਘ ਜੀ ਦੇ ਘਰ ਦੇ ਵਿੱਚ ਹੋਇਆ। ਭਾਈ ਗੁਰਦਾਸ ਸਿੰਘ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਭਾਈ ਤਾਰਾ ਸਿੰਘ ਵਾਂ ਨੇ ਭਾਈ ਮਨੀ ਸਿੰਘ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। baba banda singh bahadaur ਨੂੰ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜ਼ੁਲਮਾਂ ਦਾ ਅੰਤ ਕਰਨ ਵਾਸਤੇ ਪੰਜਾਬ ਭੇਜਿਆ ਤਾਂ ਉਹਨਾਂ ਦੀ ਫੌਜਾਂ ਦੇ ਵਿੱਚ ਜਰਨੈਲ ਦੇ ਤੌਰ ਤੇ ਵਿਚਰੇ ਸਨ ਭਾਈ ਤਾਰਾ ਸਿੰਘ ਵਾਂ। ਇਸ ਇਲਾਕੇ ਦੇ ਵਿੱਚ ਚੌਧਰੀ ਸਾਹਿਬ ਰਾਏ ਦੀਆਂ ਘੋੜੀਆਂ ਜਿਹੜੀਆਂ ਨੇ ਉਹ ਸਿੱਖਾਂ ਦੀਆਂ ਫਸਲਾਂ ਦਾ, ਸਿੱਖਾਂ ਦੀ ਫਸਲ ਦਾ ਨੁਕਸਾਨ ਕਰਿਆ ਕਰਦੀਆਂ ਸਨ ਤੇ ਸਿੱਖਾਂ ਨੇ ਭਾਈ ਗੁਰਬਖਸ਼ ਸਿੰਘ ਤੇ ਮਾਲੀ ਸਿੰਘ ਪੜਾਣੇ ਵਾਲੇ, ਪੜਾਣਾ ਇਸ ਵੇਲੇ ਲਾਹੌਰ ਦੇ ਵਿੱਚ ਪੈ ਜਾਂਦਾ, ਪਾਕਿਸਤਾਨ ਦੇ ਵਿੱਚ ਪੈ ਜਾਂਦਾ, ਉਹਨਾਂ ਨੂੰ ਨਾਲ ਲੈ ਕੇ ਸਾਹਿਬ ਰਾਏ ਦੇ ਨਾਲ ਗੱਲ ਕਰਨੀ ਚਾਹੀ। ਪਰ ਸਾਹਿਬ ਰਾਏ ਨੇ ਅੱਗੋਂ ਕਿਹਾ ਕਿ ਮੇਰੇ ਕੋਲ ਘੋੜੀਆਂ ਨੇ ਪਰ ਰੱਸੇ ਨਹੀਂ ਨੇ ਤੇ ਤੁਹਾਡੇ ਕੇਸ ਕੱਟ ਕੇ ਮੈਂ ਉਹਨਾਂ ਦੇ ਰੱਸੇ ਬਣਾ ਕੇ ਤੇ ਘੋੜੀਆਂ ਨੂੰ ਬੰਨਾਂਗਾ। ਜਦੋਂ ਸਿੱਖਾਂ ਨੂੰ ਇਹ ਗੱਲ ਚੁਭੀ ਤਾਂ ਫਿਰ ਭਾਈ ਅਮਰ ਸਿੰਘ, ਭਾਈ ਬਘੇਲ ਸਿੰਘ ਤੇ ਲਖਬੀਰ ਸਿੰਘ ਘਰਿਆਲੇ ਵਾਲਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਹਿਬ ਰਾਏ ਦੀਆਂ ਘੋੜੀਆਂ ਇੱਥੋਂ ਲਿਜਾ ਕੇ ਪਟਿਆਲੇ ਦੇ ਰਾਜੇ ਆਲਾ ਸਿੰਘ ਨੂੰ ਵੇਚ ਦਿੱਤੀਆਂ ਤੇ ਜਿਹੜੀ ਰਾਸ਼ੀ ਘੋੜੀਆਂ ਦੀ ਪ੍ਰਾਪਤ ਹੋਈ ਉਹ ਭਾਈ ਤਾਰਾ ਸਿੰਘ ਵਾਂ ਦੇ ਲੰਗਰਾਂ ਦੇ ਵਿੱਚ ਉਹਨਾਂ ਨੇ ਭੇਟ ਕਰ ਦਿੱਤੀ। ਭਾਈ ਤਾਰਾ ਸਿੰਘ ਵਾਂ ਅਭਿਆਗਤ ਜਿਹੜੇ ਲੋਕ ਸਨ, ਜਿਹੜੇ ਰਾਹੀ ਸਨ, ਉਹਨਾਂ ਦੀ ਲੰਗਰ ਪਾਣੀ ਦੇ ਨਾਲ ਸੇਵਾ ਕਰਿਆ ਕਰਦੇ ਸਨ, ਲੋੜਵੰਦਾਂ ਨੂੰ ਕੱਪੜੇ ਦਿਆ ਕਰਦੇ ਸਨ, ਦਵਾਈਆਂ, ਜੜੀ ਬੂਟੀਆਂ, ਅਜਿਹੀ ਸੇਵਾ ਜਿਹੜੀ ਭਾਈ ਤਾਰਾ ਸਿੰਘ ਵਾਂ ਇਸ ਡੇਰੇ ਦੇ ਵਿੱਚ ਕਰਦੇ ਸਨ। ਸਾਹਿਬ ਰਾਏ ਪਹਿਲਾਂ ਘੋੜੀਆਂ ਲੱਭਦਾ ਭਾਈ ਤਾਰਾ ਸਿੰਘ ਵਾਂ ਦੇ ਡੇਰੇ ਤੇ ਆਉਂਦਾ ਹੈ, ਬੋਲ ਕਬੋਲ ਬੋਲਦਾ ਹੈ ਤਾਂ ਸਿੰਘਾਂ ਦੇ ਵੱਲੋਂ ਉਸ ਨੂੰ ਸੋਧਿਆ ਜਾਂਦਾ ਹੈ। ਭੱਜਦਾ ਹੈ ਸਾਹਿਬ ਰਾਏ, ਜਾ ਕੇ ਜ਼ਾਫਰ ਬੇਗ ਫੌਜਦਾਰ ਹੈ ਪੱਟੀ ਦਾ, ਉਸ ਨੂੰ ਜਾ ਕੇ ਸ਼ਿਕਾਇਤ ਕਰਦਾ ਹੈ ਤੇ ਫੌਜਦਾਰ ਆਪਣੇ ਦੋ ਭਤੀਜਿਆਂ ਨੂੰ ਨਾਲ ਲੈ ਕੇ, ਕੁਝ ਸਿਪਾਹੀ ਲੈ ਕੇ ਤੇ ਸਾਹਿਬ ਰਾਏ ਦੇ ਨਾਲ ਇਸ ਸਥਾਨ ਤੇ ਪਹੁੰਚਦਾ ਹੈ, ਜਿੱਥੇ ਫਿਰ ਜਿਹੜਾ ਹੈ ਭਾਈ ਬਘੇਲ ਸਿੰਘ ਜਿਹੜੇ ਆ ਇਸ ਜੰਗ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ, ਉਹ ਸ਼ਹਾਦਤ ਪ੍ਰਾਪਤ ਕਰਦੇ ਨੇ ਤੇ ਬਾਕੀ ਜਿਹੜੇ ਨੇ ਕੁਝ ਉਸਦੇ ਭਤੀਜੇ ਜ਼ਾਫਰ ਬੇਗ ਦੇ ਵੀ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਮਾਫੀ ਮੰਗਦਾ ਹੈ ਜ਼ਾਫਰ ਬੇਗ, ਆਪਣੇ ਪੁੱਤ ਭਤੀਜਿਆਂ ਦੀਆਂ ਲਾਸ਼ਾਂ ਲੈ ਜਾਣ ਦੇ ਲਈ ਮਾਫੀ ਮੰਗਦਾ ਹੈ। ਲਾਸ਼ਾਂ ਲਿਜਾ ਕੇ ਬਾਅਦ ਦੇ ਵਿੱਚ ਲਾਹੌਰ ਦਰਬਾਰ ਦੇ ਵਿੱਚ ਪੇਸ਼ ਹੁੰਦਾ ਹੈ, ਜਿੱਥੇ ਜਹਾਂਗੀਰ ਦੇ ਕੋਲ ਜਾ ਕੇ ਉਹ ਸ਼ਿਕਾਇਤ ਕਰਦਾ ਤੇ 2000 ਸਿਪਾਹੀ ਜਿਹੜੇ ਨੇ ਉਹ ਫਿਰ ਭਾਈ ਤਾਰਾ ਸਿੰਘ ਵਾਂ ਦੇ ਇਸ ਡੇਰੇ ਦੇ ਉੱਤੇ ਹਮਲਾ ਕਰਨ ਲਈ ਆਉਂਦੇ ਨੇ। ਸਨ 1726 ਦੇ ਵਿੱਚ 2000 ਮੁਗਲ ਸਿਪਾਹੀ ਭਾਈ ਤਾਰਾ ਸਿੰਘ ਵਾਂ ਦੇ ਇਸ ਡੇਰੇ ਦੇ ਉੱਤੇ ਹਮਲਾ ਕਰਦੇ ਨੇ। ਇਸੇ ਮੈਦਾਨ ਦੇ ਵਿੱਚ, ਇਸੇ ਡੇਰੇ ਦੇ ਉੱਤੇ ਜੰਗ ਹੁੰਦੀ ਹੈ। 5 ਮਾਰਚ 1726 ਈਸਵੀ ਵਾਲੇ ਦਿਨ ਭਾਈ ਤਾਰਾ ਸਿੰਘ ਵਾਂ ਤੇ 21 ਸਿੰਘ ਜਿਹੜੇ ਨੇ ਮੁਗਲ ਫੌਜਾਂ ਦਾ ਟਾਕਰਾ ਕਰਦੇ ਸ਼ਹੀਦ ਹੋ ਜਾਂਦੇ ਨੇ। ਸੋ ਇਸ ਪਾਵਨ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਸ ਸਥਾਨ ਤੇ ਆਪ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੇ ਹੋ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਹਿਬ bhai tara singh ji ਵਾਂ ਦੇ ਨਾਲ ਇਸੇ ਹੀ ਬਾਬਾ ਜੀ ਨੇ ਨਗਰ ਦੇ ਵਿੱਚ ਜਨਮ ਧਾਰਿਆ, ਇਸੇ ਹੀ ਨਗਰ ਦੇ ਵਿੱਚ ਸ਼ਹੀਦੀ ਪਾਈ ਹੈ। ਸੋ ਬਾਬਾ ਜੀ ਦੇ ਪੰਜ ਭਰਾ ਸਨ। ਬੰਦਾ ਸਿੰਘ ਬਹਾਦਰ ਤੋਂ ਬਾਅਦ ਜਿਹੜੀ ਪਹਿਲੀ ਜੰਗ ਇੱਥੇ ਹੋਈ ਹੈ। ਸਾਹਿਬ ਰਾਏ ਚੌਧਰੀ ਨੌਸ਼ਹਿਰੇ ਢਾਲੇ ਦਾ ਘੋੜੀਆਂ ਕਿਸਾਨਾਂ ਦੀਆਂ ਫਸਲਾਂ ਵਿੱਚ ਛੱਡਦਾ ਸੀ। ਬਾਬਾ ਜੀ ਨੇ ਉਸ ਨੂੰ ਕਿਹਾ ਵੀ ਤੁਸੀਂ ਘੋੜੀਆਂ ਆਪਣੀਆਂ ਬੰਨ੍ਹ ਲਓ। ਸਾਹਿਬ ਰਾਏ ਚੌਧਰੀ ਨੌਸ਼ਹਿਰੇ ਢਾਲੇ ਦਾ ਹੰਕਾਰਿਆ ਹੋਇਆ ਬਾਬਾ ਜੀ ਨੂੰ ਅੱਗੋਂ ਕਸੂਤੇ ਬੋਲ ਬੋਲਣ ਲੱਗਾ। ਉਹਨੇ ਕਿਹਾ ਕਿ ਮੇਰੇ ਕੋਲ ਘੋੜੀਆਂ ਬੰਨ੍ਹਣ ਵਾਸਤੇ ਰੱਸੇ ਹੈ ਨਹੀਂ, ਮੈਂ ਤੁਹਾਡੀਆਂ ਦਾੜ੍ਹੀਆਂ ਕੇਸ ਕਤਲ ਕਰਕੇ ਉਹਨਾਂ ਦੇ ਰੱਸੇ ਵੱਟ ਕੇ ਫੇਰ ਹੀ ਘੋੜੀਆਂ ਬੰਨਾਂਗਾ। ਇਸੇ ਹੀ ਗੱਲ ਨੂੰ ਲੈ ਕੇ ਇਸੇ ਬਹੁਤ ਤਗੜੀ ਜੰਗ ਹੋਈ ਆ। ਬਾਬਾ ਜੀ ਨੇ ਇਸ ਸਥਾਨ 'ਤੇ ਸ਼ਹੀਦੀ ਵੀ ਪ੍ਰਾਪਤ ਕੀਤੀ ਹੈ, ਜਨਮ ਵੀ ਇਸੇ ਧਾਰਿਆ। ਇਸ ਦਾ ਇਸ ਵੇਲੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸੁਚੱਜੇ ਢੰਗ ਦੇ ਨਾਲ ਚਲਾ ਰਹੀ ਹੈ। 24 ਘੰਟੇ ਲੰਗਰ ਇਸ ਗੁਰਦੁਆਰਾ ਸਾਹਿਬ ਦੇ ਵਿਖੇ ਚੱਲਦਾ ਹੈ। ਇਤਿਹਾਸਕ ਇਮਾਰਤ ਬਣੀ ਹੋਈ ਹੈ। ਦੋਨੋਂ ਟਾਈਮ ਕੀਰਤਨ, ਕਥਾ, ਨਿਤਨੇਮ ਦੀਆਂ ਬਾਣੀਆਂ ਸੰਗਤਾਂ ਰੋਜ਼ਾਨਾ ਰੂਟੀਨ ਦੇ ਨਾਲ ਦਰਸ਼ਨ ਦੀਦਾਰੇ ਕਰਦੀਆਂ ਨੇ ਅਤੇ ਆਪਣਾ ਜਨਮ ਸਫਲਾ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।